ਕਿ ਜਿਹੜੀ ਸ਼ਹਾਦਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਔਰ ਉਹਨਾਂ ਦੇ ਸਾਥੀਆਂ ਨੇ ਤਿੰਨ ਸੌ ਪੰਜਾਹ ਸਾਲ ਪਹਿਲੇ ਦਿੱਤੀ ਸੀਗੀ, ਉਹ ਉਹ ਪਰਪਸ ਜਿਹੜਾ ਸੀਗਾ, ਪਰਪਸ ਸੀਗਾ ਕਿ ਧਾਰਮਿਕ ਆਜ਼ਾਦੀ ਹੋਣੀ ਚਾਹੀਦੀ ਹੈ, ਜ਼ਬਰੀ ਕਨਵਰਸ਼ਨ ਨਹੀਂ ਹੋਣੀ ਚਾਹੀਦੀ। ਅੱਜ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ, ਹਿੰਦੁਸਤਾਨ 'ਚ ਦੇਖਦੇ ਹਾਂ, ਜ਼ਬਰਦਸਤੀ ਕਨਵਰਜਨ ਵੀ ਹੁੰਦੀ ਹੈ ਔਰ ਲਾਲਚ ਦੇ ਅਧੀਨ ਵੀ ਕਨਵਰਜਨ ਹੁੰਦੀ ਹੈ। ਅਸੀਂ ਉਹਦੇ ਖਿਲਾਫ ਇਹ ਯਾਤਰਾ ਕੱਢ ਰਹੇ ਹਾਂ। ਅਸੀਂ ਇਹ ਯਾਤਰਾ ਕੱਢ ਰਹੇ ਹਾਂ ਕਿ ਦਸਤਾਰ ਨੂੰ ਕਿਵੇਂ ਅਸੀਂ ਵਾਪਸ ਅਵੇਅਰਨੈਸ ਲਿਆਂਦੀ ਜਾਵੇ। ਅਸੀਂ ਯਾਤਰਾ ਕੱਢ ਰਹੇ ਹਾਂ ਡਰੱਗਸ ਦੇ ਖਿਲਾਫ। ਅਸੀਂ ਯਾਤਰਾ ਕੱਢ ਰਹੇ ਹਾਂ, ਪੰਜਾਬ ਨੂੰ ਕਹਿੰਦੇ ਨੇ ਕਿ ਸਾਰਾ ਡਰੱਗਸ ਦੇ ਚਲੇ ਗਿਆ, ਕਨਵਰਜਨ ਹੋ ਰਹੀ ਹੈ। ਇਹਦੀ ਅਵੇਅਰਨੈਸ ਵਾਸਤੇ ਕੱਢ ਰਹੇ ਹਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਧਰਮ ਕੀ ਸੀ, ਸਾਡੇ ਸਾਹਿਬਜ਼ਾਦਿਆਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ, ਗੁਰੂਆਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ। ਗਰ ਨਾ ਹੋਤੇ ਤੇਗ ਬਹਾਦਰ, ਸੁੰਨਤ ਹੋਤੀ ਸਭ ਕੀ। ਮੈਂ ਸਮਝਦਾ ਕਿ ਤਿਲਕ ਜਨੇਊ ਦੀ ਰੱਖਿਆ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇੱਕ ਐਸੀ ਨੀਂਹ ਰੱਖੀ ਜਿਹਦੇ 'ਚ ਅੱਜ ਹਿੰਦੁਸਤਾਨ ਦਾ ਨਕਸ਼ਾ ਤੁਸੀਂ ਦੇਖ ਸਕਦੇ ਹੋ। ਇਹ ਪੰਦਰਾਂ ਤਰੀਕ ਨੂੰ, ਪੰਦਰਾਂ ਨਵੰਬਰ ਨੂੰ ਦਿੱਲੀ ਸੀਸਗੰਜ ਸਾਹਿਬ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਜਨਮ ਸਥਾਨ ਅੰਮ੍ਰਿਤਸਰ ਜਾਣਾ, ਗੁਰੂ ਕੇ ਮਹਿਲ। ਉੱਨੀ ਦੀ ਰਾਤ ਇਹ ਲਾਸਟ ਅੰਮ੍ਰਿਤਸਰ ਪਹੁੰਚੇਗੀ, ਤਕਰੀਬਨ ਸੌ ਕਿਲੋਮੀਟਰ ਦਾ ਰੋਜ਼ ਸਫ਼ਰ ਤੈਅ ਕਰੇਗੀ। ਵੀਹ ਤਰੀਕ ਨੂੰ ਸਵੇਰੇ।